ਤੁਸੀਂ ਕਹਿੰਦੇ ਧਰਵੀ ਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਜਾਂ ਸਾਝਾ ਹੋਣਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਣ ਉਹਦਾ ਬਣ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਗੱਲ ਕਰ ਰਹੀ ਹੈ ਮੈਂ ਕੱਲ ਤੱਕ ਦਾ ਜੇਦਾਦਰ ਮੇਰੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜੇਦਾਦਰ ਰਹਿ ਜਾਂ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਇਤ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੈ ਉਹ ਜਵਾਬ ਦੇ ਦਿਓ ਜੀ हां तो सी कहते धरी वीएसपी ਨੂੰ ਸਾਝੇ ਹਾਂ ਹੈਗੀ ਆ ਇਹ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜ ਜਾਂਦਾ ਨਹੀਂ ਸਾਝਾ ਕਰਨਾ ਚਾਹੀਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬકરી ਬੱਕਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਵੀ ਕਰ ਰਹੀ ਹੈ ਮੈਂ ਅੰਤ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਦੱਸ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੋ ਹਾਂ ਤੋ ਤੁਸੀਂ ਕਹਿੰਦੇ ਧਰਵੀ ਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਇਹ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰ ਆਉਂਦੇ ਆ ਉੱਤਮਾ ਵੀ ਘਰ ਰੱਖੀ ਹੈ ਮੈਂ ਕਹਾਂ ਤੱਕ ਦਾ ਜਹਿਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜਹਿਦਾਰ ਰਹੇ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਇਤ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੈ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਵੀਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਇਹ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਨੂੰ ਉਹਦਾ ਫੜ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰ ਆਉਂਦੇ ਆ ਉਹ ਨਾਲ ਵੀ ਘਰ ਰੱਖੀ ਹੈ ਮੈਂ ਕਹਾਂ ਤੱਕ ਦਾ ਜੇਜ਼ਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜੇਜ਼ਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਇਤ ਕੀਤੀ ਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀਜ਼ੀ ਵੀ ਨੂੰ ਸਾਝੇ ਹਾਂ ਹੈਗੀ ਆ ਜਾਂ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਸਾਝਾ ਕਰਨਾ ਚਾਹੀਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਵੀ ਕਰ ਰਹੀ ਹੈ ਮੈਂ ਅੰਤ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਦੱਸੋ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਜਾਂ ਸਾਝਾ ਹੋਣਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜ ਜਾਂਦਾ ਨਹੀਂ ਸਾਝਾ ਕਰਨਾ ਚਾਹੀਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਵੀ ਗੱਲ ਹੋ ਰਹੀ ਹੈ ਮੈਂ ਅੱਜ ਤੱਕ ਦਾ ਜਹੇਦਾਰ ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਵੀਜ਼ੇਪੀ ਨੂੰ ਸਾਝਾ ਹੈ ਹਾਂ ਹੈਗੀ ਹੈ ਇਹ ਸਾਝਾ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਬਣ ਜਾਂਦਾ ਨਹੀਂ ਸਾਂਝਾ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰ ਹਾਂ ਇਹ ਤੁਹਾਨੂੰ ਵੀ ਕਰ ਰਹੀ ਹੈ ਮੈਂ ਕੰਨ ਤੱਕ ਦਾ ਜੇਜ਼ੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਗੱਲ ਕਰ ਸਕਦਾ ਸੀ ਸਰਦਾਰ ਨੇ ਪਹਿਲੇ ਵੀ ਜੇਜ਼ੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਕੁਛ ਕਿਹਦੇ ਧੜੀ ਵੀ ਸੀ ਵੀ ਨਕਸਾ ਹੈ ਹਾਂ ਹੈਗੀ ਆ ਜਾਂ ਸਾਹ ਜੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਸਲੇ ਉਹਦਾ ਬਣ ਜਾਂਦਾ ਨਹੀਂ ਸਾਥ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਕਰ ਰੋਹੀ ਹੈ ਮੈਂ ਤਾਲ ਤੱਕ ਦਾ ਜਹੇਦਾਰ ਕਿਤੇ ਮਰਜੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਗੱਲ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਰ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੈ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀ ਸੀ ਵੀ ਨਿਸ਼ਾਨ ਹੈ ਹਾਂ ਹੈਗੀ ਆ ਜਾਂ ਸਾਹ ਜੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਸਲੇ ਉਹਦਾ ਬਣ ਜਾਂਦਾ ਨਹੀਂ ਸਾਥ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਨੂੰ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਉਹ ਨਾਲ ਵੀ ਕਰ ਰਹੀ ਹੈ ਮੈਂ ਤਾਲ ਤੱਕ ਦਾ ਜਹੇਦਾਰ ਕਿਤੇ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਆ ਜਾਂ ਦੱਸ ਜੇ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀ ਸੀ ਵੀ ਨਕਸਾਂਜ ਹੈ ਹਾਂ ਹੈਗੀ ਆ ਜਾਂ ਸਾਹ ਜੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਸਲੇ ਉਹਦਾ ਬਣ ਜਾਂਦਾ ਨਹੀਂ ਸਾਥ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਨੂੰ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਕਰ ਰਹੀ ਹੈ ਮੈਂ ਤਾਲ ਤੱਕ ਦਾ ਜਹੇਦਾਰ ਕਿਤੇ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੋ ਸੀ ਕਿੰਜ ਧੜੀ ਵੀ ਸੀ ਵੀ ਨਕਸਾਂ ਦੇ ਹਾਂ ਹੈਗੀ ਆ ਯਾ ਸਾਂ ਜੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਸਾਬਤ ਕਰਨਾ ਚਾਹਣਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰ ਹਾਂ ਮੈਂ ਤਾਂ ਤੱਕ ਦਾ ਜਹੇਦਾਰ ਕਿਤੇ ਦੀ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਆ ਜਾਂ ਦੱਸ ਜੀ ਸਰ ਜੀ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਨੀ ਵੀ ਸੀ ਵੀ ਨਕਸਾਂ ਦੇ ਹਾਂ ਹੈਗੀ ਆ ਜਾਂ ਸਾਹ ਜੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਸਲੇ ਉਹਦਾ ਬਣ ਜਾਂਦਾ ਨਹੀਂ ਸਾਥ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਛੋਟੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਕਰ ਰੋਹੀ ਹੈ ਮੈਂ ਤੱਕ ਦਾ ਜਹੇਦਾਰ ਕਿਤੇ ਦੀ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰ ਸਕਦਾ ਸੀ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਬੀਜੀਪੀ ਨੂੰ ਸਾਝ ਹੈ ਹਾਂ ਹੈਗੀ ਆ ਜਾਂ ਸਾਝ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਸਾਝ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਗੱਲ ਹੋ ਰਹੀ ਹੈ ਮੈਂ ਅੱਜ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਦੱਸੋ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੋਰ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਇਹ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਸਾਝਾ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਗੱਲ ਹੋ ਰਹੀ ਹੈ ਮੈਂ ਤਾਂ ਕਹਿੰਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਦੱਸੋ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਬੀਜਪੀ ਨੂੰ ਸਾਝੇ ਹਾਂ ਹੈ ਹੈਗੀ ਆ ਇਹ ਸਾਝੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜੀ ਜਾਂਦਾ ਨਹੀਂ ਸਾਝੋੜਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਵੀ ਗੱਲ ਹੋ ਰਹੀ ਹੈ ਮੈਂ ਤਾਂ ਹਾਲ ਤੱਕ ਤਾਂ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਦੱਸੋ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤ ਤੁਸੀਂ ਕਹਿੰਦੇ ਧਰਵੀ ਬੀਜਪੀ ਨੂੰ ਸਾਂਝੇ ਹਾਂ ਹੈਗੀ ਆ ਇਹ ਸਾਂਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜੀ ਜਾਂਦਾ ਨਹੀਂ ਸਾਂਝਾ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਗੱਲ ਹੋ ਰਹੀ ਹੈ ਮੈਂ ਕਹਿੰਦਾ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਕਿ ਕਹਿੰਦੇ ਧਰਿ ਬੀਜਪੀ ਨੂੰ ਸਾਝੇ ਹਾਂ ਹੈਗੀ ਆ ਯਾ ਸਾਝੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜੀ ਜਾਂਦਾ ਨਹੀਂ ਸਾਬਤ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਵੀ ਕਰ ਰਹੀ ਹੈ ਮੈਂ ਤਾਂ ਕਹਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਦੱਸੋ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧਰਿ ਬੀਜਪੀ ਨੂੰ ਸਾਝੇ ਹਾਂ ਇਹ ਸਾਂਝਾ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਸਾਂਝਾ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਵੀ ਕਰ ਰੱਖੀ ਹੈ ਮੈਂ ਅੱਜ ਤੱਕ ਤਾਂ ਜਹਿਦਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਦੱਸੋ ਸਰਦਾਰ ਨੇ ਪਹਿਲੇ ਵੀ ਜਹਿਦਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧਰਵੀ ਵੀਪੀ ਨੂੰ ਸਾਂਝਾ ਹਾਂ ਹੈਗੀ ਹੈ ਇਹ ਸਾਂਝਾ ਹੋਣ ਦਾ ਮਤਲਬ ਟੋਡਲ ਇਰਾਨ ਨੂੰ ਭੁੰਗਤ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰ ਹਾਂ ਇਹ ਕੰਮ ਵੀ ਕਰ ਰਖੀ ਹੈ ਮੈਂ ਕੰਨ ਤੱਕ ਦਾ ਜੇਜ਼ੇਦਾਰ ਕਿ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀਆਂ ਨਾਲ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸੀ ਸਰਦਾਰ ਨੇ ਪਹਿਲੇ ਵੀ ਜੇਜ਼ੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧਨੀ ਵੀਜ਼ੀਪੀ ਨੂੰ ਸੰਜਾ ਹੈ ਹਾਂ ਹੈਗੀ ਹੈ ਇਹ ਸਾਂਝਾਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਸਾਬਤ ਕਰਨਾ ਚਾਹੀਦਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰ ਆ ਉਹ ਨਾ ਵੀ ਕਰ ਰੱਖੀ ਹੈ ਮੈਂ ਕੰਨ ਤੱਕ ਦਾ ਜੇਜ਼ੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸੀ ਸਰਦਾਰ ਨੇ ਪਹਿਲੇ ਵੀ ਜੇਜ਼ੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧਨੀ ਵੀਜ਼ੀਪੀ ਨਿਸ਼ਾਨ ਜੀ ਹਾਂ ਹੈਗੀ ਆ ਖੋਡੇ ਲੀਡਰਾਂ ਨੂੰ ਭੂਮਿਕਾ ਛੱਤੀ ਗੱਲਾਂ ਹੁੰਦੀਆਂ ਬકરી ਬકરી ਪਾਰਟੀ ਦੇ ਲੀਡਰ ਹਾਂ ਉੱਤਮਾ ਵੀ ਕਰ ਰੱਖੀ ਹੈ ਮੈਂ ਕੰਮ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀਆਂ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਗੱਲ ਕਰ ਸਕਦਾ ਸੀ